ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੈਦੋਕੇ, ਜ਼ਿਲ੍ਹਾ ਨੂੰ ਪੈਣ ਦਾ ਮੋਗਾ, ਠੀਕ ਹੈ ਜੀ, ਨਿਹਾਲੇ ਵਾਲੇ ਦੇ ਨੇੜ ਪਿੰਡ ਆ ਇਹ। ਬਾਈ ਕੋਲ ਦੋ ਬੱਸੀਆਂ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਸੁਖਦੀਪ ਸਿੰਘ ਜੀ।
ਪਿੰਡ?
ਸੈਦੋਕੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆ ਬੱਸੀ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋ ਗਈ ਹੈ?
ਇਹ ਡੇਢ ਸਾਲ ਦੀ ਹੈ ਜੀ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਜੀ ਵੀਹ ਵੀਹ ਹਜ਼ਾਰ।
ਵੀਹ ਹਜ਼ਾਰ ਰੇਟ?
ਹਾਂਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਚਾਰ ਥਣ ਨਿਖੜਵੇਂ ਆ। ਬਾਕੀ ਤੋਰਾ ਤਾਰਾ ਦਿਖਾਉਣੇ ਤੁਹਾਨੂੰ। ਤੋਰ ਦੋ ਭਰਾ ਨੂੰ। ਰੇਟ ਭਰਾ ਵੀਹ ਹਜ਼ਾਰ ਮੰਗਿਆ ਬਾਈ ਨੇ, ਠੀਕ ਹੈ ਜੀ। ਲਓ ਜੀ। ਚਾਰੇ ਥਣ ਨਿਖੜਵੇਂ ਆ। ਲਓ ਜੀ, ਲਓ ਜੀ, ਡਰਦੀਆਂ, ਠੀਕ ਹੈ ਜੀ। ਬੰਦ ਹੋ ਜੀ। ਹਾਂਜੀ ਬਾਈ, ਦੂਜੀ ਬੱਸ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਡੇਢ ਸਾਲ ਦੀ ਹੈ ਜੀ।
ਠੀਕ ਹੈ। ਰੇਟ ਭਰਾ ਇਹਦਾ?
ਇਹਦਾ ਵੀਹ ਹਜ਼ਾਰ ਹੈ ਜੀ।
ਠੀਕ ਆ। ਟੀਕਾ ਟੂਕਾ ਤਾਂ ਨਹੀਂ ਭਰਾਇਆ?
ਨਹੀਂ ਜੀ, ਨਹੀਂ ਭਰਾਇਆ ਜੀ।
ਠੀਕ ਆ। ਲੋ ਭਰਾ, ਅਹ ਤੋਰ ਦੋ ਨੂੰ ਵੀ। ਅਹ ਇਹਦਾ ਵੀ ਵੀਹ ਹਜ਼ਾਰ ਰੁਪਇਆ ਭਰਾ। ਜੇ ਦੋਨੇ ਜੋੜੇ ਇਕੱਠਾ ਲਓਗੇ ਤਾਂ ਮਾਨ ਤਾਨ ਕਰ ਦੋਗੇ?
ਹਾਂਜੀ, ਕਰ ਦਾਂਗੇ ਜੀ।
ਮਾਨ ਤਾਨ ਕਰ ਦਾਂਗੇ ਜੇ ਜੋੜਾ ਕਿਸੇ ਨੇ ਇਕੱਠਾ ਲੈਣਾ, ਠੀਕ ਹੈ ਜੀ। ਲੋ ਜੀ, ਇਹ ਵੀ ਥੋੜਾ ਥੋੜਾ ਜਿਹਾ ਫੋਨ ਤੋਂ ਡਰਦੇ ਆ। ਅਹ ਲੋ ਜੀ, ਚਾਰ ਥਣ ਨਿਖੜਵੇਂ ਆ। ਅਹ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੈਦੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ।
ਮੋਗਾ ਜੀ, ਮੋਗਾ।
ਤੇ ਮਿਲਦੇ ਆ ਭਰਾ ਕਿਸੇ ਅਗਲੀ ਵੀਡੀਓ ਚ। Okay, bye.